ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਅੱਠਵੀਂ ਪਾਸ, ਦਸਵੀਂ ਪਾਸ ਪੋਸਟਾਂ ਰਹਿਣ ਵਾਲੀਆਂ ਜੀ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਸੈਲਰੀ ਹੈ ਪੋਸਟਾਂ ਦੇ ਲਈ। ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਸਭ ਤੋਂ ਪਹਿਲਾਂ ਪੋਸਟਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਤੁਹਾਡੇ ਨਾਲ। ਪੀਅਨ ਦੀਆਂ ਪੋਸਟਾਂ ਜੀ ਸੱਤ ਜਾਰੀ ਹੋਈਆਂ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਤੇ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਵੀ ਜਾਰੀ ਕੀਤੀਆਂ ਗਈਆਂ ਜੀ ਇਹਨਾਂ ਵੱਲੋਂ। ਦੋ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ, ਤਾਂ ਆਪਾਂ ਇਹਨਾਂ ਪੋਸਟਾਂ ਬਾਰੇ ਵਾਰੀ-ਵਾਰੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਨਾਂ ਪੋਸਟਾਂ ਦੇ ਲਈ ਯੋਗਤਾ ਅੱਠਵੀਂ ਪਾਸ, ਪੰਜਾਬੀ ਤੁਹਾਨੂੰ ਆਉਂਦੀ ਹੋਵੇ, ਭਾਵ ਅੱਠਵੀਂ ਪੱਧਰ ਤੱਕ ਤੁਸੀਂ ਪੰਜਾਬੀ ਪੜ੍ਹੀ ਹੋਵੇ। ਜਨਰਲ ਕੈਟਾਗਰੀ ਦੇ ਲਈ ਏਜ ਲਿਮਿਟ ਅਠਾਰਾਂ ਤੋਂ ਪੈਂਤੀ ਸਾਲ, ਅਦਰ ਕੈਟਾਗਰੀ ਦੇ ਲਈ ਏਜ ਰਿਲੈਕਸੇਸ਼ਨ ਰਹੂਗਾ ਐਜ਼ ਪਰ ਗਵਰਨਮੈਂਟ ਨੋਰਮਸ। ਅੱਗੇ ਜੀ ਪ੍ਰੋਸੈਸ ਸਰਵਰ ਦੀਆਂ ਪੋਸਟਾਂ, ਜਿਹਦੇ ਲਈ ਯੋਗਤਾ ਦਸਵੀਂ ਪਾਸ, ਪੰਜਾਬੀ ਤੁਸੀਂ ਪੜ੍ਹੀ ਹੋਵੇ ਦਸਵੀਂ ਪੱਧਰ ਤੱਕ, ਅਠਾਰਾਂ ਤੋਂ ਪੈਂਤੀ ਸਾਲ ਏਜ ਲਿਮਿਟ ਜਨਰਲ ਕੈਟਾਗਰੀ ਦੇ ਲਈ। ਏਜ ਰਿਲੈਕਸੇਸ਼ਨ ਵੱਖ-ਵੱਖ ਕੈਟਾਗਰੀ ਅਨੁਸਾਰ ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇੱਕ ਪਰਫਾਰਮੇ ਦੀ ਜ਼ਰੂਰਤ ਹੋਊਗੀ ਜੀ ਤੁਹਾਨੂੰ। ਪਰਫਾਰਮਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਵੀਡੀਓ ਦੀ ਡਿਸਕ੍ਰਿਪਸ਼ਨ 'ਚ ਇਹਦਾ ਲਿੰਕ ਦਿੱਤਾ ਹੋਇਆ। ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ ਜੀ। ਭਰਨ ਤੋਂ ਬਾਅਦ ਆਪਣੇ ਸਾਰੇ ਸੈਲਫ ਅਟੈਸਟਡ ਦਸਤਾਵੇਜ਼ ਨਾਲ ਲਗਾ ਕੇ, ਪਾਸਪੋਰਟ ਸਾਈਜ਼ ਫੋਟੋ ਲਗਾ ਕੇ ਇਹਨਾਂ ਦੇ ਦਫ਼ਤਰ ਵਿਖੇ ਵੀਹ ਫਰਵਰੀ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਪਹੁੰਚਦਾ ਕਰਨਾ ਜੀ। ਗਰੁੱਪ ਡੀ ਦੀਆਂ ਪੋਸਟਾਂ ਇਹ, ਤੇ ਇਹਨਾਂ ਪੋਸਟਾਂ ਦੇ ਲਈ ਜੋ ਇੰਟਰਵਿਊ ਵਗੈਰਾ ਜਾਂ ਇਹਨਾਂ ਵੱਲੋਂ ਜੋ ਵੀ ਟੈਸਟ ਲਿਆ ਜਾਊਗਾ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪੀਅਨ ਦੀਆਂ ਪੋਸਟਾਂ ਦੇ ਲਈ ਇੰਟਰਵਿਊ ਹੈ, ਉਹਦਾ ਆਪਾਂ ਸ਼ਡਿਊਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਏ ਤੋਂ ਲੈ ਕੇ ਜ਼ੈਡ ਡੇਟਸ ਅਠਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਤੇ ਕੇ ਤੋਂ ਲੈ ਕੇ ਆਰ ਤੱਕ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਰਹਿਣ ਵਾਲੀ ਹੈ ਜੀ ਇੰਟਰਵਿਊ, ਤੇ ਐਸ ਤੋਂ ਲੈ ਕੇ ਜ਼ੈਡ ਦੇ ਲਈ ਇੱਕ ਮਾਰਚ ਦੋ ਹਜ਼ਾਰ ਚੌਵੀ ਨੂੰ ਇੰਟਰਵਿਊ ਰਹੂਗੀ ਜੀ। ਪ੍ਰੋਸੈਸ ਸਰਵਰ ਦੇ ਲਈ ਏ ਤੋਂ ਲੈ ਕੇ ਜੇ ਤੱਕ ਪੰਜ ਮਾਰਚ ਨੂੰ ਇੰਟਰਵਿਊ ਰਹੂਗੀ ਜੀ, ਤੇ ਕੇ ਤੋਂ ਲੈ ਕੇ ਆਰ ਲਈ ਛੇ ਮਾਰਚ ਦੋ ਹਜ਼ਾਰ ਚੌਵੀ ਨੂੰ, ਐਸ ਤੋਂ ਲੈ ਕੇ ਜ਼ੈਡ ਲਈ ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਇੰਟਰਵਿਊ ਰਹਿਣ ਵਾਲੀ ਹੈ ਜੀ। ਤਾਂ ਬਹੁਤ ਵਧੀਆ ਮੌਕਾ ਸਿੱਧੀ ਇੰਟਰਵਿਊ ਦੇ ਥਰੂ ਸਿਲੈਕਸ਼ਨ ਲੈਣ ਦਾ। ਤੇ ਵੱਖ-ਵੱਖ ਅਪਡੇਟਸ ਦੇ ਲਈ ਇਹਨਾਂ ਦੀ ਵੈਬਸਾਈਟ ਹੈ ਜੀ districts dot e courts dot gov dot in। Google ਦੇ ਵਿੱਚ ਤੁਸੀਂ ਸਰਚ ਕਰ ਸਕਦੇ ਹੋ ਈ ਕੋਰਟਸ ਤਰਨਤਾਰਨ। ਤੁਸੀਂ ਇਦਾਂ ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਇਹਨਾਂ ਦੀ ਵੈਬਸਾਈਟ ਆ ਜੂਗੀ, ਤੇ Office of the District and Session Judge Tarn Taran ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਇਹਨਾਂ ਤੱਕ ਤੁਸੀਂ ਵੀਹ ਫਰਵਰੀ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਆਪਣੇ ਫਾਰਮ ਪਹੁੰਚਦੇ ਕਰਨੇ ਆ ਜੀ। ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।